ਲੰਘੇ ਦਿਨ ਡਿਪੋਰਟੇਸ਼ਨ ਹੋਈ ਹੈ ਔਰ ਭਾਰੀ ਡਿਪੋਰਟੇਸ਼ਨ ਹੋਈ ਹੈ। ਭਾਰਤ ਦੇ ਵਿੱਚ ਭਾਰਤੀਆਂ ਨੂੰ ਡਿਪੋਰਟ ਕਰ ਦਿੱਤਾ ਗਿਆ, ਪਰ ਜਿਸ ਅੰਦਾਜ਼ ਦੇ ਨਾਲ ਕੀਤਾ ਗਿਆ ਔਰ ਜਿੱਥੇ ਕੀਤਾ ਗਿਆ, ਇਹ ਵਿਵਾਦਾਂ ਦਾ ਸਬੱਬ ਬਣ ਗਿਆ ਔਰ ਬਣਨਾ ਲਾਜ਼ਮੀ ਵੀ ਸੀ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਜੋ ਇਸ ਵੇਲੇ ਵਿਵਾਦ ਚੱਲਦਾ ਪਿਆ ਡਿਸਕਸ ਕਰਨ ਦੀ ਕੋਸ਼ਿਸ਼ ਕਰਦੇ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਕੱਲ ਉਹ ਭਾਰਤੀ ਵਾਪਸ ਤਾਂ ਆ ਗਏ, ਪਰ ਹੁਣ ਸਵਾਲ ਇਹ ਪੈਦਾ ਹੋ ਗਿਆ ਕਿ ਉਹ ਪੰਜਾਬ ਦੇ ਵਿੱਚ ਹੀ ਕਿਉਂ ਉਤਾਰੇ ਗਏ, ਅੰਮ੍ਰਿਤਸਰ ਦੇ ਵਿੱਚ ਹੀ ਕਿਉਂ ਉਤਾਰੇ ਗਏ, ਦਿੱਲੀ ਕਿਉਂ ਨਹੀਂ ਉਤਾਰੇ ਗਏ, ਹੈਦਰਾਬਾਦ ਕਿਉਂ ਨਹੀਂ ਉਤਾਰੇ ਗਏ, ਹੋਰ ਕਿਤੇ ਕਿਉਂ ਨਹੀਂ ਉਤਾਰੇ ਗਏ?
ਦੇਖੋ ਸਾਹਿਬ ਸਿੰਘ ਜੀ, ਗੱਲ ਇਹ ਹੈ ਕਿ ਪਿਛਲੇ ਜੇ ਤੁਸੀਂ ਕੁਛ ਦੌਰ ਤੋਂ ਨਾ ਪੰਜਾਬ ਬਾਰੇ ਸੋਚੋ ਤਾਂ ਇੱਕ ਵਰਤਾਂਤ ਜਿਹੜਾ ਨਾ ਸਿਰਜਿਆ ਜਾ ਰਿਹਾ, ਇੱਕ ਨੈਰੇਟਿਵ ਸੈੱਟ ਕੀਤਾ ਜਾ ਰਿਹਾ ਕਿ ਪੰਜਾਬੀ ਜਿਹੜੇ ਨੇ ਉਹ ਗਲਤ ਕੰਮ ਕਰਦੇ ਨੇ, ਪੰਜਾਬ ਦੇ ਹਾਲਾਤ ਖਰਾਬ ਨੇ, ਪੰਜਾਬ 'ਚ ਅਰਾਜਕਤਾ ਫੈਲੀ ਹੋਈ ਹੈ, ਪੰਜਾਬ ਦੇ ਲੋਕ ਖਾਲਿਸਤਾਨ ਪੱਖੀ ਨੇ, ਪੰਜਾਬ 'ਚ ਡਰੱਗ ਫੈਲੀ ਹੋਈ ਹੈ। ਭਾਵੇਂ ਉਹ ਰਾਹੁਲ ਗਾਂਧੀ ਆ ਕੇ ਕਹਿ ਜਾਣ ਜੀ ਇੱਥੇ ਦੇ ਸੱਤਰ ਪਰਸੈਂਟ ਨਸ਼ੇੜੀ ਹੈ, ਤੇ ਭਾਵੇਂ ਇੱਥੋਂ ਦੀਆਂ ਡਰੱਗਸ ਫੜੀਆਂ ਜਾਣ ਤੇ ਤੁਸੀਂ ਦੇਖੋ ਕਿੰਨੀ ਹਾਹਾਕਾਰ ਮੱਚਦੀ ਹੈ ਜੀ, ਪੰਜਾਬ 'ਚ ਨਸ਼ੇ ਨਾਲ ਮੁੰਡੇ ਮਰ ਰਹੇ ਆ ਜੀ, ਪੰਜਾਬ 'ਚ ਨਸ਼ਾ ਬੜਾ ਵਿਕ ਰਿਹਾ ਜੀ। ਜੇ ਕਿਤੇ ਤੁਸੀਂ ਬਾਹਰ ਸਟਰੀਟਾਂ 'ਚ ਚਲੇ ਜਾਓ, ਇੱਦਾਂ ਦਾ ਮਹੀੜੀ ਮੀਡੀਆ ਨੇ ਮਾਹੌਲ ਕ੍ਰੀਏਟ ਕਰ ਛੱਡਿਆ। ਚਲੋ ਮੈਂ ਵੀ ਮੀਡੀਆ, ਲੇਕਿਨ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈ। ਮੀਡੀਆ ਦੇ ਇੱਕ ਤਬਕੇ ਨੇ, ਇੱਕ ਸੈਕਟਰ ਨੇ ਇੱਦਾਂ ਦਾ ਮਾਹੌਲ ਪੰਜਾਬ ਦਾ ਬਣਾ ਰੱਖਿਆ ਕਿ ਇੱਦਾਂ ਲੱਗਦਾ ਯਾਰ ਪੰਜਾਬ ਦਾ ਮੋਹਾਲੀ ਦੇ ਵਿੱਚ ਵੈਂਟਰ ਕਰੋ ਸਹੀ, ਪਤਾ ਨਹੀਂ ਅੱਗੇ ਡਰੱਗ ਦੀਆਂ ਫੈਕਟਰੀਆਂ ਹੀ ਲੱਗੀਆਂ ਹੋਣੀਆਂ, ਪਤਾ ਨਹੀਂ ਅੱਗੇ ਹਰ ਜਗ੍ਹਾ ਦੇ ਉੱਤੇ ਤੁਹਾਨੂੰ ਸੜਕਾਂ 'ਤੇ ਪਾਰਕਾਂ 'ਚ ਨਸ਼ੇੜੀ ਲੰਮੇ ਪਏ ਮਿਲਣੇ ਆ, ਪਤਾ ਨਹੀਂ ਪੰਜਾਬ 'ਚ ਲੁੱਟਾਂ ਖੋਹਾਂ ਹੀ ਮਿਲਣੀਆਂ ਹੈਗੀਆਂ। ਔਰ ਪੰਜਾਬ ਦਾ ਨਾ ਇਹ ਬਦਕਿਸਮਤੀ ਹੈ ਕਿ ਇੱਥੇ ਜਿਹੜਾ ਵਾ ਇਹ ਬਹੁਤ ਜ਼ਿਆਦਾ ਇਹਨੂੰ ਬਦਨਾਮ ਕਰ ਦਿੱਤਾ ਗਿਆ। ਭਾਵੇਂ ਇਹ ਜਿਹੜਾ ਮੌਜੂਦਾ ਸੰਕਟ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਕਿ ਅਮਰੀਕਾ ਤੋਂ ਆਏ ਨੇ, ਇਹ ਜਹਾਜ਼ ਅਮਰੀਕਾ ਦਾ ਪਹਿਲੀ ਵਾਰ ਪੰਜਾਬ ਦੀ ਧਰਤੀ 'ਤੇ ਉਤਰਿਆ। ਹਾਲਾਂਕਿ ਬਾਰ-ਬਾਰ ਪੰਜਾਬੀ ਇਸ ਗੱਲ ਦੀ ਮੰਗ ਕਰਦੇ ਰਹੇ ਨੇ ਕਿ ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ ਦੀ ਇੱਕ ਜਿਹੜੀ ਆ ਵਿਸ਼ਵ ਦੀ ਸਭ ਤੋਂ ਸਪਿਰਚੁਅਲ ਪਾਵਰ ਵਾਲੀ ਜਗ੍ਹਾ, ਜਿਹਦੀ ਜਿੱਥੇ ਗੁਰੂ ਮਹਾਰਾਜ ਨੇ ਆਪ ਬੈਠ ਕੇ ਬਾਣੀ ਪੜ੍ਹੀ ਹੈ, ਉਪਦੇਸ਼ ਦਿੱਤੇ ਨੇ ਤੇ ਜਿਹੜਾ ਸਿੱਖ ਕੌਮ ਨੂੰ ਸੰਦੇਸ਼ ਦਿੱਤੇ ਨੇ, ਔਰ ਲੱਖਾਂ ਲੋਕ ਸ਼ਰਧਾਲੂ ਜਿਹੜੇ ਉੱਥੇ ਮੱਥਾ ਟੇਕਣ ਆਉਂਦੇ ਆ ਤੇ ਲੋਕ ਦਿੱਲੀ ਉਤਰਦੇ ਨੇ, ਦਿੱਲੀ ਤੋਂ ਟੈਕਸੀਆਂ ਲੈਂਦੇ ਨੇ, ਸ਼੍ਰੀ ਦਰਬਾਰ ਸਾਹਿਬ ਆਉਂਦੇ ਨੇ। ਬਾਰ-ਬਾਰ ਇਹ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਰਹੀਆਂ, ਅੱਜ ਤੱਕ ਇੱਕ ਫਲਾਈਟ ਹੁਣ ਕੈਨੇਡਾ ਦੀ ਸ਼ੁਰੂ ਹੋਈ ਹੈ, ਜਦ ਕਿ ਤੁਸੀਂ ਕੈਨੇਡਾ ਦੇ ਵਿੱਚ ਕਿੰਨਾ ਪੰਜਾਬੀ ਵਸਿਆ ਹੋਇਆ ਤੇ ਕੈਨੇਡਾ ਦੀ ਫਲਾਈਟ ਨਹੀਂ ਪੰਜਾਬ ਨੂੰ ਦਿੱਤੀ ਗਈ। ਇੰਗਲੈਂਡ ਦੇ ਐਮ ਪੀ ਤਨਮਨਜੀਤ ਸਿੰਘ ਢੇਸੀ ਪਤਾ ਨਹੀਂ ਕਿੰਨੀ ਵਾਰ ਮੰਗ ਚੁੱਕੇ ਬਈ ਇੰਗਲੈਂਡ ਦੀਆਂ ਫਲਾਈਟਾਂ ਵਧਾ ਦਿਓ, ਬਰਮਿੰਘਮ ਦੀਆਂ ਫਲਾਈਟਾਂ ਵਧਾ ਦਿਓ, ਹੀਥਰੋ ਏਅਰਪੋਰਟ ਦੀਆਂ ਫਲਾਈਟਾਂ ਵਧਾ ਦਿਓ, ਕੋਈ ਨਹੀਂ ਸੁਣਦਾ। ਤੇ ਹੁਣ ਉਹ ਅਮਰੀਕਾ ਦੀ ਤਾਂ ਗੱਲ ਹੀ ਦੂਰ ਦੀ ਹੈ ਨਾ, ਅਮਰੀਕਾ ਦੀ ਤਾਂ ਇੱਥੇ ਫਲਾਈਟ ਵਾਲਾ ਤਾਂ ਨਾਂ ਹੀ ਨਹੀਂ, ਸੁਪਨਾ ਹੀ ਹੈਗਾ।
ਔਰ ਦੂਜੀ ਜਿਹੜੀ ਗੱਲ ਹੈ ਕਿ ਤੁਸੀਂ ਦੇਖੋ, ਪੰਜਾਬ ਨੂੰ ਜਿੰਨਾ ਬਦਨਾਮ ਕੀਤਾ ਗਿਆ, ਤੇ ਤੁਸੀਂ ਹੁਣ ਇੱਥੇ ਕਿਤੇ ਥੋੜ੍ਹੀ ਜਿਹੀ ਡਰੱਗ ਵੀ ਫੜੀ ਜਾਵੇ, ਪੰਜ ਪੰਜ ਕਰੋੜ ਦੀ ਹੈਰੋਇਨ ਫੜੀ ਗਈ, ਪੰਜ ਕੁ ਪੁਲਿਸ ਵਾਲੇ ਨਾਲ, ਤੁਸੀਂ ਦੇਖੋ ਫਰੰਟ ਪੇਜ 'ਤੇ ਖਬਰ, ਬੈਕ ਪੇਜ 'ਤੇ ਖਬਰ, ਚੈਨਲਾਂ 'ਤੇ ਖਬਰ, ਡਰੱਗ ਫੜੀ ਗਈ ਜੀ। ਜੇ ਕੋਈ ਦੇਸ਼ ਧਰੋਹੀ ਫੜੇ ਜਾਣ ਜੀ, ਇਹਦੇ ਖਾਲਿਸਤਾਨ ਪੱਖੀ ਲਿੰਕ ਨੇ ਜੀ, ਇਹਦੇ ਨਾਲ ਆਹ ਪਾਕਿਸਤਾਨੀ ਰਿੰਦੇ ਨਾਲ ਲਿੰਕ ਹੈ ਜੀ, ਇਹਦਾ ਗੋਲਡੀ ਬਰਾੜ ਨਾਲ ਲਿੰਕ ਹੈ ਜੀ। ਇੱਥੇ ਐਨ ਐਸ ਏ ਬਾਰ-ਬਾਰ ਰੇਡ ਕਰ ਰਹੀ ਹੈ, ਨੈਸ਼ਨਲ ਸਿਕਿਉਰਿਟੀ ਏਜੰਸੀ ਜਿਹੜੀ ਹੈ ਹਿੰਦੁਸਤਾਨ ਦੀ। ਤੇ ਪੰਜਾਬ ਨਾ ਇੱਕ ਦਾਗ ਜਿਹਾ ਪੰਜਾਬ 'ਤੇ ਲੱਗ ਗਿਆ ਕਿ ਇੱਥੇ ਦੇ ਲੋਕ ਨਸ਼ੇੜੀ, ਦੇਸ਼ ਧਰੋਹੀ, ਜਿਵੇਂ ਐਨ ਐਸ ਏ ਬਣੀ ਪੰਜਾਬ ਲਈ ਆ, ਠੀਕ ਹੈ ਨਾ, ਉਹ ਬਾਰ-ਬਾਰ ਰੇਡ ਹੁੰਦੀ ਹੈ ਤੇ ਹੁਣ ਪਿੱਛੇ ਵੀ ਹੋਈਆਂ, ਠੀਕ ਹੈ ਨਾ। ਹੁਣ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਨੇ, ਉਹ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਉਹਨਾਂ ਉੱਤੇ ਜਿਹੜਾ ਦੇਸ਼ ਧਰੋਹੀ ਦੇ ਮੁਕੱਦਮੇ ਜਿਹੜੇ ਆ ਉਹ ਚੱਲਦੇ ਪਏ ਨੇ। ਸੋ ਇੱਕ ਨੈਰੇਟਿਵ ਸੈੱਟ ਹੋ ਚੁੱਕਾ ਪੰਜਾਬ ਬਾਰੇ। ਦੂਜੀ ਜਿਹੜੀ ਗੱਲ ਹੈ, ਜੇ ਤੁਸੀਂ ਵਿਕਸਿਤ ਜਿਹਨੂੰ ਆਪਾਂ ਸੂਬੇ ਕਹਿੰਦੇ ਆ, ਮਹਾਰਾਸ਼ਟਰਾ ਵਾ ਜਾਂ ਜੇ ਤੁਸੀਂ ਗੁਜਰਾਤ ਹੈ, ਹੁਣ ਤੁਸੀਂ ਗੁਜਰਾਤ ਦੀ ਹੀ ਗੱਲ ਕਰ ਲਈਏ ਤੇ ਗੁਜਰਾਤ ਦੇ ਵਿੱਚ ਤੁਸੀਂ ਦੇਖੋ ਸਭ ਤੋਂ ਜ਼ਿਆਦਾ ਡਰੱਗਸ ਗੁਜਰਾਤ 'ਚ ਫੜੀਆਂ ਜਾ ਰਹੀਆਂ। ਇਹ ਦੋ ਹਜ਼ਾਰ ਚੌਵੀ ਦੇ ਵਿੱਚ ਜਿੰਨਾ ਕੁ ਮੈਨੂੰ ਮੋਟਾ ਮੋਟਾ ਯਾਦ ਹੈ, ਛੋਟੇ ਦੀ ਗੱਲ ਨਹੀਂ ਕਰਦਾ, ਅੰਕਲੇਸ਼ਵਰ ਦੇ ਵਿੱਚ ਇੱਕ ਡਰੱਗ ਫੈਕਟਰੀ ਫੜੀ ਗਈ, ਉੱਥੋਂ ਕੋਕੀਨ ਪਤਾ ਕਿੰਨੀ ਫੜੀ? ਤੇਤੀ ਸੌ ਕਰੋੜ ਰੁਪਏ ਦੀ। ਕਿਤੇ ਪੰਜਾਬ ਦੀ ਕਿਸੇ ਫੈਕਟਰੀ ਇੱਦਾਂ ਦੀ ਫੜੀ ਗਈ? ਔਰ ਜੇ ਤੇਤੀ ਸੌ ਕਰੋੜ ਦੀ ਕਿਤੇ ਇੱਥੇ ਪੰਜਾਬ 'ਚੋਂ ਫੈਕਟਰੀ ਫੜੀ ਗਈ ਹੁੰਦੀ, ਹੌਲਾ ਲੌਲਾ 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 ਪੂਰੇ ਨੈਸ਼ਨਲ ਮੀਡੀਆ ਤੋਂ ਲੈ ਕੇ ਲੋਕਲ ਮੀਡੀਆ ਨੇ ਜਾਨ ਕੱਢ ਦੇਣੀ ਸੀ। ਪੰਜਾਬ 'ਚ ਐਡੀ ਵੱਡੀ ਪੰਜ ਹਜ਼ਾਰ ਕਰੋੜ ਦੀ ਡਰੱਗ ਫੇਰ ਫੜੀ ਗਈ, ਬੰਦਰਗਾਹ 'ਤੇ ਫੜੀ ਗਈ, ਠੀਕ ਹੈ ਨਾ। ਉਸ ਤੋਂ ਇਲਾਵਾ ਫੇਰ ਫੜੀ ਗਈ ਮੈ ਮੈਥੇ ਮੈਥਾਫਿਟੀਨ ਫੜੀ ਗਈ, ਈਰਾਨੀ ਲੋਕ ਫੜੇ ਗਏ, ਠੀਕ ਹੈ ਨਾ। ਇਹ ਮੈਂ ਕਹਿਣ ਦਾ ਮਕਸਦ ਹੈਗੀਆਂ ਉੱਥੇ ਜਿਹੜੀਆਂ ਡਰੱਗਸ ਫੜੀਆਂ ਜਾ ਰਹੀਆਂ ਉਹ ਟਨਾਂ ਦੇ ਹਿਸਾਬ ਨਾਲ ਫੜੀਆਂ ਜਾ ਰਹੀਆਂ। ਅਤੇ ਜੇ ਆਪਾਂ ਮਹਾਰਾਸ਼ਟਰਾ ਦੀ ਗੱਲ ਕਰੀਏ, ਜਿੱਥੇ ਹੋਰ ਵੀ ਸੱਜਣ ਫੜੇ ਗਏ ਆਏ ਨੇ ਵਾਪਸ ਡਿਪੋਰਟ ਹੋ ਕੇ, ਅਤੇ ਤੁਸੀਂ ਉੱਥੇ ਦਾ ਏਅਰਪੋਰਟ ਦੇਖੋ, ਬੰਬੇ ਦਾ ਛਤਰਪਤੀ ਸ਼ਿਵ ਸ਼ਿਵਾਜੀ ਇੰਟਰਨੈਸ਼ਨਲ ਏਅਰਪੋਰਟ, ਕਿਆ ਏਅਰਪੋਰਟ ਹੈ ਇਹ? ਸ਼੍ਰੀ ਗੁਰੂ ਰਾਮਦਾਸ ਏਅਰਪੋਰਟ ਤਾਂ ਬਹੁਤ ਛੋਟਾ, ਉੱਥੇ ਨਹੀਂ ਫਲਾਈਟ ਉਤਾਰੀ ਗਈ ਉੱਥੇ, ਕਿਉਂਕਿ ਰੌਲਾ ਪੈਣਾ ਸੀ ਬਹੁਤ ਜ਼ਿਆਦਾ। National media, foreign media, world ਦਾ ਟੋਟਲ ਮੀਡੀਆ ਉੱਥੇ ਬੈਠਾ ਹੋਇਆ, ਵੱਡੀਆਂ ਵੱਡੀਆਂ ਏਜੰਸੀਆਂ ਦੇ ਜਿਹੜੀਆਂ ਵਰਲਡ ਲੈਵਲ ਦੀਆਂ ਉਹਨਾਂ ਦੇ ਰਿਪੋਰਟਰਸ ਬੈਠੇ ਹੋਏ ਆ। ਉਹ ਫੇਰ ਦੂਜੀ ਜਿਹੜੀ ਗੱਲ ਹੈ, ਬੰਬੇ ਦੇ ਵਿੱਚ ਤੁਸੀਂ ਦੇਖੋ ਡਰੱਗ ਦੀ ਖਪਤ ਕਿੰਨੀ ਹੈਗੀ ਹੈ, ਤੁਹਾਡੇ ਸਾਹਮਣੇ ਕਿੱਡੇ ਕਿੱਡੇ ਸਟਾਰਸ 'ਤੇ ਐਲੀਗੇਸ਼ਨ ਲੱਗਦੇ ਆ, ਰੇਵ ਪਾਰਟੀਜ਼ ਤੁਹਾਡੇ ਸਾਹਮਣੇ ਰੇਡ ਹੁੰਦੀਆਂ, ਅਤੇ ਬਦਨਾਮੀ ਬਦਨਾਮੀ ਜਿਹੜੀ ਉਹ ਸਾਰੀ ਪੰਜਾਬ ਦੇ ਮੱਥੇ 'ਤੇ ਆ ਵੀ ਪੰਜਾਬ ਦੇ ਹੀ ਬੰਦੇ ਜਿਹੜੇ ਉਹ ਡਰੱਗ ਵੇਚਦੇ ਨੇ ਅਤੇ ਪੰਜਾਬ ਦੇ ਹੀ ਜਿਹੜੇ ਇੱਥੇ ਬੰਦੇ ਉਹ ਹੀ ਸਮਗਲਰ ਨੇ। ਇੱਕ ਵਰਤਾਂਤ ਜਿਹੜਾ ਉਹ ਸਿਰਜਦਾ ਗਿਆ। ਹੁਣ ਜੇ ਆਪਾਂ ਮਾਨਵ ਤਸਕਰੀ ਦੀ ਗੱਲ ਕਰੀਏ, ਮਨੁੱਖੀ ਤਸਕਰੀ ਦੀ, ਇਲੀਗਲ ਮਾਈਗ੍ਰੇਸ਼ਨ ਜਿਹਨੂੰ ਕਹਿ ਦਿੰਦੇ ਆਪਾਂ, ਜਿਹੜੀ ਆ ਹੁਣ ਬੰਦੇ ਉਹਨਾਂ ਨੇ ਡਿਪੋਰਟ ਕਰਨੇ ਸ਼ੁਰੂ ਕੀਤੇ ਆ।
ਤੁਸੀਂ ਗੁਜਰਾਤ ਦੇ ਦੋ ਹਜ਼ਾਰ ਪੱਚੀ ਚੱਲ ਰਿਹਾ ਨਾ, ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਇਲੀਗਲ ਮਾਈਗ੍ਰੇਸ਼ਨ ਲਈ ਫਰਾਂਸ ਜਾ ਰਿਹਾ ਸੀ ਜਹਾਜ਼, ਤੁਹਾਨੂੰ ਯਾਦ ਹੋਏਗਾ ਸਾਰਿਆਂ ਨੂੰ, ਬੋਇੰਗ ਤਿੰਨ ਸੌ ਇੱਕੀ ਸੀਗਾ। ਉਹਨੂੰ ਜਦੋਂ ਉੱਥੇ ਰੋਕ ਕੇ ਪੁੱਛਿਆ ਗਿਆ ਤਾਂ ਪਤਾ ਲੱਗਿਆ ਕਿ ਇਹ ਸਾਰੇ ਲੋਕ ਜਿਹੜੇ ਆ ਨਿਕਾਰਾਗੁਆ ਜਾ ਰਹੇ ਆ ਤੇ ਉੱਥੋਂ ਇਹਨਾਂ ਨੇ ਅੱਗੋਂ ਗੁਆਟੇਮਾਲਾ ਤੇ ਜੰਗਲ ਕ੍ਰਾਸ ਕਰਕੇ ਤੇ ਅਮਰੀਕਾ 'ਚ ਨਿਕਲਣਾ। ਉਹ ਸਾਰੇ ਫੜ ਲਏ, ਫੜ ਕੇ ਫਰਾਂਸ ਦੇ ਵਿੱਚੋਂ ਉਹ ਵਾਪਸ ਭੇਜੇ ਗਏ ਤੇ ਉਹਨਾਂ 'ਚ ਪਤਾ ਕਿੰਨੇ ਬੰਦੇ ਸੀ? ਛਿਹੱਤਰ ਗੁਜਰਾਤ ਦੇ ਸੀ। ਚੁਰੰਜਾ ਤੇ ਇੱਕੀ ਕਿੰਨੇ ਹੋ ਗਏ? ਪਝੱਤਰ, ਸੌਰੀ, ਪਚੱਤਰ ਗੁਜਰਾਤ ਦੇ ਸੀਗੇ। ਤੇ ਗੁਜਰਾਤ ਦੇ ਲੋਕ ਉਹ ਵੀ ਜਦੋਂ ਉਹਨਾਂ ਨੇ ਦੇਖਿਆ, ਉਹਨਾਂ ਦੇ ਨਾਮ ਚੌਧਰੀ, ਪਟੇਲ ਨਾਮ ਸੀਗੇ, ਉਹ ਗੁਜਰਾਤ, ਇਹਦਾ ਮਤਲਬ ਇਲੀਗਲ ਮਾਈਗ੍ਰੇਸ਼ਨ ਗੁਜਰਾਤ ਤੋਂ ਦੋ ਹਜ਼ਾਰ ਤੇਈ ਦਾ, ਇਹ ਇਹ ਔਨ ਰਿਕਾਰਡ ਆਂਕੜੇ ਦੀ ਗੱਲ ਕਰ ਰਿਹਾ, ਕਿਉਂਕਿ ਇਹਦਾ ਆਂਕੜਾ ਕਦੀ ਕਲੀਅਰ ਨਹੀਂ ਹੁੰਦਾ ਬਈ ਇਲੀਗਲ ਮਾਈਗ੍ਰੇਸ਼ਨ ਗੁਜਰਾਤ ਤੋਂ ਕਿੰਨੀ ਹੁੰਦੀ ਹੈ, ਲੇਕਿਨ ਜਿਹੜੇ ਫੜੇ ਗਏ ਉੱਥੋਂ ਹੀ ਕਲੀਅਰ ਹੋ ਜਾਂਦਾ ਆ। ਤੁਸੀਂ ਜ਼ਿਆਦਾ ਦੂਰ ਕੀ ਜਾਣਾ ਆ, ਹੁਣ ਇੱਕ ਪਾਣੀ 'ਚ ਕਿਸ਼ਤੀ ਪਿੱਛੇ ਡੁੱਬੀ ਹੈ ਤੇ ਪ੍ਰਵੀਨ ਚੌਧਰੀ ਸੀ ਗੁਜਰਾਤ ਦਾ ਤੇ ਉਹਦੀ ਵਾਈਫ ਸੀ ਦਕਸ਼ ਚੌਧਰੀ, ਨਾਲ ਦੋਨੋਂ ਬੱਚੇ ਸੀ। ਤੀਹ ਲੱਖ ਰੁਪਈਆ, ਤੀਹ ਤੀਹ ਲੱਖ ਰੁਪਈਆ ਏਜੰਟ ਨੂੰ ਦਿੱਤਾ ਸੀ ਉਹਨੇ, ਕਿਸ਼ਤੀ ਡੁੱਬ ਗਈ, ਸਾਰੇ ਮਰ ਗਏ। ਜੇ ਕੈਨੇਡਾ ਤੋਂ ਦੇਖੋ, ਪਟੇਲ ਦਾ ਪਰਿਵਾਰ ਜਿਹੜਾ ਬਰਫ਼ ਦੇ ਵਿੱਚ ਅਮਰੀਕਾ ਜਾ ਰਿਹਾ ਸੀ, ਸਾਰਾ ਪਰਿਵਾਰ ਹੀ ਮਰ ਗਿਆ ਬਰਫ਼ ਦੇ ਵਿੱਚ, ਅਮਰੀਕਾ 'ਚ ਵੜਨ ਦੀ ਕੋਸ਼ਿਸ਼ ਕਰ ਰਿਹਾ ਸੀ। ਤੇ ਜੇ ਮੈਂ ਹੁਣ ਇਹ ਕਹਾਂ ਕਿ ਯਾਰ ਉੱਥੇ ਗਾਂਧੀ ਨਗਰ ਹੈ, ਹੋਰ ਪੰਜ ਸੱਤ ਇਲਾਕੇ ਹੈਗੇ ਜਿਹੜੇ ਬਾਹਲੀ ਉੱਥੋਂ ਦੇ ਲੋਕਾਂ ਦੀ ਇਮੀਗ੍ਰੇਸ਼ਨ ਜਿਹੜੀ ਹੈ ਅਮਰੀਕਾ ਵੱਲ ਹੋਈ ਹੋਈ ਹੈ, ਤੇ ਇਹ ਲੋਕ ਡੇਢ ਡੇਢ ਕਰੋੜ ਤੱਕ ਖਰਚ ਕਰ ਦਿੰਦੇ ਨੇ ਗੁਜਰਾਤ ਦੇ ਲੋਕ ਅਮਰੀਕਾ 'ਚ ਵੜਨ ਲਈ। ਤੇ ਉਹ ਜਿਹੜਾ ਵਰਤਾਂਤ ਗੁਜਰਾਤ ਬਾਰੇ ਥੋੜ੍ਹਾ ਸਿਰਜਿਆ ਜਾਣਾ, ਉਹ ਪੰਜਾਬ ਬਾਰੇ ਸਿਰਜਿਆ ਜਾਣਾ, ਕਿਉਂਕਿ ਪੰਜਾਬ ਨੂੰ ਜਿੰਨਾ ਹਿੱਟ ਕੀਤਾ ਜਾਂਦਾ ਉਹਨਾਂ ਦੇਸ਼ 'ਚ ਦੇ ਵਿੱਚ ਧਰੁਵੀਕਰਨ ਹੁੰਦਾ, ਓਨਾ ਪੋਲਰਾਈਜੇਸ਼ਨ ਦੀ ਵੋਟ ਜਿਹੜੀ ਪੋਲਰਾਈਜ਼ ਹੁੰਦੀ ਆ।
ਇਹੀ ਇਹੀ ਤਾਂ ਕਾਰਨ ਡਾਕਟਰ ਸਾਹਿਬ, ਮੈਂ ਮੈਂ ਸਵਾਲ ਇਹ ਵੀ ਪੁੱਛਣਾ ਚਾਹੁੰਦਾ, ਹੁਣ ਇਕੱਲੇ ਉਹ 'ਚ ਪੰਜਾਬੀ ਤਾਂ ਹੈ ਨਹੀਂ ਸੀਗੇ, ਉਹਦੇ ਵਿੱਚ ਹਰਿਆਣੇ ਦੇ ਵੀ ਸੀਗੇ, ਦਿੱਲੀ ਦੇ ਵੀ ਸੀਗੇ, ਉੱਤਰ ਪ੍ਰਦੇਸ਼ ਵੀ ਸੀਗੇ, ਸਾਰੇ ਸੀ।
ਹਾਂ, ਮੈਂ ਤੁਹਾਨੂੰ ਉਹੀ ਤਾਂ ਕਹਿਣਾ ਚਾਹੁੰਦਾ ਵਾਂ ਵੀ ਹਰਿਆਣੇ ਦੇ ਲੋਕ ਘੱਟ ਥੋੜ੍ਹਾ, ਜਿੰਨਾ ਪੰਜਾਬ ਦਾ ਮੁੰਡਾ ਹੁਣ ਬਾਹਰ ਗਿਆ, ਹਰਿਆਣੇ ਦਾ ਵੀ ਲਗਭਗ ਲਾਗੇ ਛਾਗੇ ਪਹੁੰਚ ਗਿਆ। ਹੁਣ ਤੁਸੀਂ ਇਹ ਜ਼ਿਆਦਾ ਦੂਰ ਕੀ ਜਾਣਾ, ਆਹ ਤਿੰਨ ਚਾਰ ਮਹੀਨੇ ਪਹਿਲਾਂ ਜਿਹੜਾ ਬਰੈਂਪਟਨ ਦੇ ਵਿੱਚ ਹੋਇਆ ਖਾਲਿਸਤਾਨੀ ਪੱਖੀਆਂ ਦਾ ਵਿਵਾਦ ਜਿਹੜਾ ਹੋਇਆ, ਤੇ ਹਰਿਆਣਵੀ ਦੇ ਮੁੰਡੇ ਉਹਨਾਂ ਦੀ ਸੰਖਿਆ ਤਾਦਾਦ ਜ਼ਿਆਦਾ ਨਹੀਂ ਸੀਗੀ ਤੁਹਾਨੂੰ? ਜਿਹੜੇ ਸੜਕਾਂ 'ਤੇ ਧਰਨੇ ਲੱਗੇ, ਜਿਹੜੇ ਮੰਦਿਰ 'ਚ ਇਕੱਠੇ ਹੋਏ, ਉਹਨਾਂ ਦੀ ਸੰਖਿਆ ਜ਼ਿਆਦਾ ਨਹੀਂ ਸੀ ਪਹੁੰਚ? ਹੁਣ ਹਰਿਆਣੇ ਦੇ ਲੋਕ ਜ਼ਿਆਦਾ ਬਾਹਰ ਜਾ ਰਹੇ ਆ, ਉਹ ਵੀ ਫਾਰਮਰ ਸਟੇਟ ਹੈ, ਜਾ ਰਹੇ ਨੇ। ਲੇਕਿਨ ਗੱਲ ਇਹ ਹੈ ਕਿ ਨਾ ਜਿਹੜਾ ਪੰਜਾਬ ਦੇ ਉੱਤੇ ਇਹ ਇੱਕ ਬਾਰ-ਬਾਰ ਇਸ ਚੀਜ਼ ਨੂੰ ਪੰਜਾਬ ਨੂੰ ਜ਼ਿੰਮੇਦਾਰ ਠਹਿਰਾਇਆ ਜਾਂਦਾ ਕਿ ਇੱਥੋਂ ਦੇ ਲੋਕ ਹੀ ਬਾਹਰ ਭੱਜਦੇ ਨੇ, ਇੱਥੋਂ ਦੇ ਲੋਕ ਹੀ ਜਾ ਕੇ ਗਲਤ ਕੰਮ ਕਰਦੇ ਨੇ, ਇੱਥੋਂ ਦੇ ਲੋਕ ਹੀ ਜਾ ਕੇ ਡਰੱਗ ਵੇਚਦੇ ਨੇ। ਇੱਕ ਵਰਤਾਂਤ ਜਿਹੜਾ ਨਾ ਪੰਜਾਬ ਬਾਰੇ ਨੈਰੇਟਿਵ ਸੈੱਟ ਕਰ ਦਿੱਤਾ ਗਿਆ। ਇਹ ਤੁਸੀਂ ਕਿਤੇ ਜ਼ਰੂਰ, ਮੈਂ ਤੁਹਾਨੂੰ ਵੀ ਇੱਕ ਸਲਾਹ ਦਊਂਗਾ ਬਾਈ ਹੋਣ ਦੇ ਨਾਤੇ ਬਈ ਬਾਕੀ ਸੂਬਿਆਂ 'ਚ ਜਾ ਕੇ ਪੰਜਾਬ ਬਾਰੇ ਪੁੱਛਿਆ ਕਰੋ। ਲੋਕਾਂ ਦੇ ਮਨਾਂ ਦੇ ਵਿੱਚ ਇੱਕ ਤਸਵੀਰ ਇੱਦਾਂ ਦੀ ਪੈਦਾ ਹੋ ਚੁੱਕੀ ਹੈ ਕਿ ਪਤਾ ਨਹੀਂ ਮੋਹਾਲੀ ਤੋਂ, ਚੰਡੀਗੜ੍ਹ ਤੋਂ ਅੱਗੇ ਵੜਦਿਆਂ ਹੀ ਇਹਨਾਂ ਨੂੰ ਡਰੱਗ ਦੀਆਂ ਫੈਕਟਰੀਆਂ ਮਿਲ ਜਾਣੀਆਂ। ਆਹ ਬੱਦੀ ਕਿੰਨੀਆਂ ਦਾ ਡਰੱਗ ਦੀਆਂ ਫੈਕਟਰੀਆਂ ਹੁਣ ਰੇਡ ਹੋਈਆਂ, ਕਿੰਨੀਆਂ ਫੜੀਆਂ ਗਈਆਂ ਜਿਹੜੀਆਂ ਡਰੱਗ ਦੋ ਨੰਬਰ ਦੇ ਵਿੱਚ ਐਫੀਡਰਿਨ ਵਗੈਰਾ ਜਾਂ ਓਪੀਅਮ ਡੈਰੀਵੇਟਿਵਸ ਬਣਾਉਂਦੀਆਂ ਸੀਗੀਆਂ ਤੇ ਸਪਲਾਈ ਕਰਦੀਆਂ ਸੀ, ਆ ਫੜੀਆਂ ਗਈਆਂ, ਲੇਕਿਨ ਦਾਗ ਉਹਦਾ ਸਾਰਾ ਪੰਜਾਬ ਤੇ ਆਂਦਾ।
ਡਾਕਟਰ ਸਾਹਿਬ, ਇਹਦੇ ਨਾਲ ਨਾਲ ਮੈਂ ਆ ਵੀ ਪੁੱਛਣਾ ਚਾਹੁੰਦਾ ਕਿ ਇੱਕ ਇੱਕ ਕੋਈ ਕੱਲ੍ਹ ਦੀਆਂ ਕੁਝ ਵੀਡੀਓਜ਼ ਚੱਲ ਰਹੀਆਂ ਨੇ ਜਿਹਦੇ ਵਿੱਚ ਪੈਰਾਂ ਦੇ ਵਿੱਚ ਬੇੜੀਆਂ ਨੇ, ਹੱਥਾਂ ਦੇ ਵਿੱਚ ਚੇਨਜ਼ ਨੇ, ਪਰ ਉਹੀ ਜਦੋਂ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਇੱਕ ਪੋਸਟ ਨਜ਼ਰ ਆਉਂਦੀ ਹੈ ਆਲ ਇੰਡੀਆ ਰੇਡੀਓ ਵੱਲੋਂ ਪਾਈ ਹੋਈ, ਉਹ ਕਹਿੰਦੇ ਕਿ ਇਹ ਫੇਕ ਆ।
ਨਹੀਂ ਨਹੀਂ, ਦੇਖੋ, ਇਹ ਜਿਹੜੀਆਂ ਵੀਡੀਓਜ਼ ਹੈ ਨਾ, ਇਹ ਨੈਸ਼ਨਲ ਇੰਟਰਨੈਸ਼ਨਲ ਮੀਡੀਆ ਦੇ ਉੱਤੇ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟਸ ਤੋਂ ਹੀ ਨਿਕਲ ਕੇ ਆਈਆਂ, ਜਿਹੜੇ ਫੋਰਨ ਨੈਸ਼ਨਲਸ ਰਿਪੋਰਟਰਸ ਆ ਉਹਨਾਂ ਦੇ ਚੈਨਲਸ ਤੇ ਹੀ ਪਈਆਂ ਹੋਈਆਂ। ਔਰ ਇਹ ਨਹੀਂ ਫੇਕ ਨਹੀਂ ਹੈਗੀਆਂ, ਪਹਿਲਾਂ ਨਹੀਂ ਨਿਕਲ ਕੇ ਆਈਆਂ, ਪਹਿਲਾਂ ਨਹੀਂ ਨਸ਼ਰ ਹੋਈਆਂ। ਹਾਂ, ਵਿੱਚੋਂ ਕੁਝ ਇੱਕ ਵੀਡੀਓ ਦਾ ਇੱਕ ਜਿਹੜੀਆਂ ਹੋਰ ਆਈਆਂ, ਕੁਝ ਵੀਡੀਓ ਚਾਈਨੀਜ਼ ਲੇਡੀਜ਼ ਦੀਆਂ ਹੈਗੀਆਂ ਜਿਨ੍ਹਾਂ ਨੂੰ ਵਾਪਸ ਭੇਜਿਆ ਜਾ ਰਿਹਾ। ਲੇਕਿਨ ਗੱਲ ਇਹ ਹੈ ਕਿ ਯਾਰ ਦੇਖੋ, ਅਮਰੀਕਾ ਨੂੰ ਅਸੀਂ ਮਨੁੱਖੀ ਅਧਿਕਾਰਾਂ ਦਾ ਸਭ ਤੋਂ ਵੱਡਾ ਪਹਿਰੇਦਾਰ ਮੰਨਦੇ ਆ। ਲੋਕ ਕਹਿੰਦੇ ਆ ਜੀ ਡੈਮੋਕ੍ਰੈਟਿਕ ਕੰਟਰੀ ਆ ਜੀ, ਉਹ ਤਾਂ ਪਾਵਰਫੁੱਲ ਡੈਮੋਕ੍ਰੈਟਿਕ ਕੰਟਰੀ ਆ ਜਿੱਥੇ ਮਨੁੱਖੀ ਅਧਿਕਾਰਾਂ ਦੀ ਕਦਰਾਂ ਤੇ ਕੀਮਤਾਂ ਹੈਗੀਆਂ। ਲੇਕਿਨ ਤੁਸੀਂ ਇਹ ਦੇਖੋ, ਉਹਨਾਂ ਦੇ ਪੈਰਾਂ ਵਿੱਚ ਬੇੜੀਆਂ ਆ। ਜਿਹੜੇ ਯਾਰ ਮੁੰਡੇ ਆਏ ਆ, ਆਪਾਂ ਦੂਰ ਕੀ ਜਾਣਾ, ਆ ਫਤਿਹਗੜ੍ਹ ਚੂੜੀਆਂ ਵਾਲੇ ਮੁੰਡੇ ਦੀ ਇੰਟਰਵਿਊ 'ਚ ਪੁੱਛ ਲਓ, ਕਹਿੰਦਾ ਮੈਨੂੰ ਹੱਥਕੜੀ ਲਾ ਕੇ ਲਿਆਏ ਆ। ਆ ਲੁਧਿਆਣੇ ਵਾਲੇ ਮੁੰਡੇ ਦੀ ਇੰਟਰਵਿਊ ਦੇਖ ਲਓ, ਉਹਨੇ ਕਿਹਾ, ਕਹਿੰਦਾ ਮੈਨੂੰ ਹੱਥਕੜੀ ਦੇ ਪੈਰਾਂ 'ਚ ਬੇੜੀਆਂ ਪਾ ਕੇ ਲੈ ਕੇ ਆਏ ਆ। ਉਹ ਆਪ ਹੀ ਕਹਿੰਦੇ ਪਏ ਆ। ਜਦ ਤੁਹਾਡੇ ਕੋਲ ਪ੍ਰਤੱਖ ਨੂੰ ਪ੍ਰਮਾਣ ਦੀ ਕੀ ਲੋੜ ਆ, ਉਹ ਤਾਂ ਸਾਹਮਣੇ ਬੈਠੇ ਇੱਕ ਇੰਟਰਵਿਊ 'ਚ ਕਹਿੰਦੇ ਪਏ ਹੈਗੇ ਆ। ਤੇ ਇਸ ਕਰਕੇ ਆਪਾਂ ਉਹ ਐਵੇਂ ਚਲੋ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਹਾਂ ਪੱਖੀ ਪਾਣੀ ਆ ਉਹਨਾਂ ਨੇ ਪਾਣੀ ਆ, ਲੇਕਿਨ ਗੱਲ ਇਹ ਹੈ ਕਿ ਮੈਂ ਜਿੱਥੇ ਗੱਲ ਵਾਪਸ ਆ ਰਿਹਾ, ਮਨੁੱਖੀ ਅਧਿਕਾਰਾਂ ਦੀ ਜਿਹੜੀਆਂ ਜਿਨ੍ਹਾਂ ਨੂੰ ਕਦਰਾਂ ਕੀਮਤਾਂ ਦਾ ਪਹਿਰੇਦਾਰ ਦੱਸਿਆ ਜਾਂਦਾ, ਉਹੀ ਮੁਲਕਾਂ ਦੇ ਵਿੱਚ ਜਿਹੜਾ ਤੁਸੀਂ ਇੱਦਾਂ ਬੇੜੀਆਂ ਹੱਥਕੜੀਆਂ, ਇਹ they are not terrorist, ਉਹ ਅੱਤਵਾਦੀ ਥੋੜ੍ਹਾ ਨੇ। ਠੀਕ ਹੈ, ਉਹ ਏਜੰਟਾਂ ਨੇ ਉਹਨਾਂ ਨੂੰ ਰੋਜ਼ੀ ਰੋਟੀ ਦੀ ਤਲਾਸ਼ ਦੇ ਵਿੱਚ ਉਹਨਾਂ ਦੇ ਝਾਂਸੇ 'ਚ ਆ ਕੇ, ਬੇਸਿਕਲੀ ਤਾਂ ਸਾਰਾ ਖੇਲ ਤਾਂ ਏਜੰਟਾਂ ਦਾ। ਜਦੋਂ ਹੁਣ ਤੁਸੀਂ ਇਹ ਦੇਖੋ, ਮੁੰਡਾ ਜਿਹੜਾ ਇੱਕ ਕੱਲ੍ਹ ਵਾਪਸ ਆਇਆ, ਉਹ ਕਹਿੰਦਾ ਯਾਰ ਮੈਨੂੰ ਇਹਨਾਂ ਨੇ ਕਿਹਾ ਸੀ ਤੈਨੂੰ ਅਸੀਂ ਇਟਲੀ ਤੋਂ ਫਲਾਈਟ ਕਰਾਵਾਂਗੇ ਅੱਗੇ ਮੈਕਸੀਕੋ ਦੀ ਸਿੱਧੀ, ਕਹਿੰਦਾ ਮੈਨੂੰ ਕਰਾਈ ਨਹੀਂ ਇਹਨਾਂ ਨੇ। ਤੇ ਜ਼ਿੰਮੇਦਾਰ ਕੌਣ ਹੋਇਆ? ਉਹਨੂੰ ਇਟਲੀ ਭੇਜਤਾ। ਇਟਲੀ ਤੋਂ ਅੱਗੇ ਕਹਿੰਦਾ ਬ੍ਰਾਜ਼ੀਲ ਵੀ ਮੈਂ ਪਹੁੰਚ ਗਿਆ, ਕਹਿੰਦਾ ਉਹਨਾਂ ਨੇ ਮੈਨੂੰ ਕਿਹਾ ਸੀ ਤੇਰੀ ਇੱਥੋਂ ਫਲਾਈਟ ਕਰਾਵਾਂਗੇ ਆਪਾਂ, ਕਹਿੰਦਾ ਫਲਾਈਟ ਹੀ ਨਹੀਂ ਕਰਾਈ ਮੈਕਸੀਕੋ ਦੀ ਮੈਨੂੰ, ਕਹਿੰਦਾ ਫਿਰ ਡੋਂਕੀ ਕਰਨੀ ਪਈ ਉੱਥੋਂ, ਕੀ ਕਰਦਾ ਵਾਪਸ ਥੋੜ੍ਹਾ ਆਉਣਾ ਸੀ। ਇੱਦਾਂ ਹੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਯਾਰ, ਜਿਹੜੀ ਬੇਸਿਕ ਪ੍ਰੋਬਲਮ ਹੈਗੀ ਆ ਨਾ ਬਈ, ਬੇਸਿਕ ਪ੍ਰੋਬਲਮ ਇਹ ਹੈਗੀ ਹੈ ਕਿ ਏਜੰਟ ਕਹਿੰਦੇ ਕੁਛ ਹੈ ਤੇ ਕਰਦੇ ਕੁਛ ਹੈ। ਉਹਦਾ ਨੌਜਵਾਨ ਪੰਜਾਬ ਦਾ ਯਾਰ ਦੇਖੋ, ਪੰਜਾਬ 'ਚ ਇੰਡਸਟਰੀ ਤਾਂ ਹੈ ਨਹੀਂ ਬਾਈ, ਇਹ ਤਾਂ ਸਮਝ ਲਓ। ਪੰਜਾਬ ਦੀ ਇੰਡਸਟਰੀ ਜਿੰਨੀ ਸੀ, ਬਟਾਲੇ ਦੇਖੋ ਐਗਰੀਕਲਚਰ ਇਕਵਿਪਮੈਂਟ ਦੀ ਇੰਡਸਟਰੀ ਸੀ, ਉਹ ਸਾਰੀ ਡਰੇਨ ਹੋ ਗਈ ਹੈ, ਲਗਭਗ ਬਹੁਤ ਘੱਟ ਰਹਿ ਗਈ ਹੈ। ਜਲੰਧਰ ਦੀ ਖੇਲ ਇੰਡਸਟਰੀ ਸੀ ਜਿਹਨੂੰ ਖਲੋ ਸਾਰੀ ਮੇਰਠ ਸ਼ਿਫਟ ਕਰ ਗਈ ਆ। ਮੇਰਠ ਨੇ ਆਪਣਾ ਜਦੋਂ ਵੈਟ ਸੀਗਾ ਉਹਨਾਂ ਨੇ ਆਪਣਾ ਵੈਟ ਫ੍ਰੀ ਕਰਤਾ, ਜਿੰਨੇ ਵੱਡੇ ਵੱਡੇ ਯੂਨਿਟ ਆ ਉਹ ਸਾਰੇ ਚਲੇ ਗਏ। ਬਦਕਿਸਮਤੀ ਇਹ ਵੀ ਰਹੀ ਹੈ ਪੰਜਾਬ ਦੀ ਕਿ ਇਹਦੇ ਜਿਹੜੇ ਨਾਲ ਸਾਰੇ ਰਾਜ ਲੱਗਦੇ ਨੇ ਉਹ ਪਹਾੜੀ ਰਾਜ ਨੇ, ਜਿਵੇਂ ਇੱਧਰ ਹਿਮਾਚਲ ਹੈ, ਇੱਧਰ ਜੇ ਐਂਡ ਕੇ ਹੈ, ਇਹਨਾਂ ਨੂੰ ਟੈਕਸ ਪੈਕੇਜ ਦੇ ਦਿੱਤਾ।
ਟੈਕਸ ਹੌਲੀਡੇ ਕਰਤਾ ਇਹਨਾਂ ਦਾ, ਇਨਕਮ ਟੈਕਸ ਫ੍ਰੀ ਕਰਤਾ ਦਸ ਸਾਲ, ਅੱਧੀ ਇੰਡਸਟਰੀ ਬੱਦੀ ਚਲੀ ਗਈ, ਗਗਰੇਟ ਨਿਕਲ ਗਈ ਤੇ ਕਠੂਏ ਚਲੀ ਗਈ। ਹੁਣ ਜੇ ਮੰਨ ਲਓ ਇੰਗਲਿਸ਼ ਵਿਲੋ ਆਉਂਦੀ ਸੀ, ਜੇ ਐਂਡ ਕੇ ਤੋਂ ਲੱਕੜ ਆਉਂਦੀ ਸੀ, ਇੱਥੇ ਬੈਟ ਬਣਦਾ ਸੀ, ਜੇ ਐਂਡ ਕੇ ਨੇ ਆਪਣੇ ਅਧਿਕਾਰ ਕਰਤੇ ਕਿ ਅਸੀਂ ਆਪਣੀ ਜਿਹੜੀ ਇੱਥੇ ਇੰਗਲਿਸ਼ ਵਿਲੋ ਨਹੀਂ ਦੇਣੀ ਕਿਸੇ ਸੂਬੇ ਨੂੰ, ਉਹਨਾਂ ਨੇ ਕਠੂਏ ਇੰਡਸਟਰੀਆਂ ਲਾ ਲਈਆਂ ਇੱਥੋਂ ਦੇ ਜਿਹੜੇ। ਤੇ ਪੰਜਾਬ ਤਾਂ ਹਰ ਪੱਖੋਂ ਮਰਿਆ ਯਾਰ। ਫਿਰ ਜੇ ਆਪਾਂ ਹੋਰ ਗੱਲਾਂ ਕਰੀਏ, ਅੱਜ ਹੈਂਡ ਟੂਲ ਦੀ ਇੰਡਸਟਰੀ ਹੈ, ਤੁਸੀਂ ਦੇਖੋ ਅਸੀਂ ਭਲਾਈ ਤੋਂ ਕੱਚਾ ਲੋਹਾ ਮੰਗਾਉਣਾ, ਉਹਨੂੰ ਢਾਲ ਕੇ ਹੈਂਡ ਟੂਲ ਬਣਾਉਣਾ, ਫਿਰ ਅਸੀਂ ਸਪਲਾਈ ਕਰਨਾ, ਸਾਨੂੰ ਤਾਂ ਡਬਲ ਕਾਟੇਜ ਪੈ ਗਈ। ਤੇ ਜਿਹਨੇ ਇੰਡਸਟਰੀ ਨੋਇਡਾ ਵੱਲ ਲਾਈ ਹੈ ਉਹਨੂੰ ਕਾਟੇਜ ਹੀ ਕਿੰਨੀ ਬਚ ਗਈ, ਉਹ ਚਾਰ ਪੰਜ ਪਰਸੈਂਟ ਦਾ ਫਰਕ ਪੈ ਗਿਆ, ਤੇ ਬੰਦਾ ਕੰਪੀਟੀਟ ਕੀ ਕਰੂਗਾ? ਪੰਜਾਬ ਨੂੰ ਤਾਂ ਬਾਰਡਰ ਸਟੇਟ ਹੋਣ ਦੇ ਲੱਗ ਨਾਤੇ ਇੱਕ ਰੁਪਈਏ ਦਾ ਪੈਕੇਜ ਨਹੀਂ ਦਿੱਤਾ ਗਿਆ। ਇਹ ਪੈਕੇਜ ਦਿੱਤਾ ਜਾਵੇ ਤੇ ਪੰਜਾਬ ਦੀ ਇੰਡਸਟਰੀ ਸਮਰਿੱਧ ਹੋ ਜਾਊਗੀ, ਤੇ ਜੇ ਸਮਰਿੱਧ ਹੋ ਗਈ ਇੱਥੋਂ ਜਾਣ ਦੀ। ਹੁਣ ਆਲੂ ਸਾਡਾ ਸੜਕਾਂ 'ਤੇ ਰੁਲਦਾ ਪਿਆ, ਆਲੂ ਦੋ ਰੁਪਏ ਕਿੱਲੋ ਦੇਣ ਨੂੰ ਲੋਕ ਕਿਸਾਨ ਮਜਬੂਰ ਆ, ਤੇ ਤੁਸੀਂ ਚਿਪਸ ਦਾ ਪੈਕਟ ਸੌ ਸੌ ਰੁਪਏ ਦਾ ਵੇਚਦੇ ਪਏ ਹੋ। ਉਹੀ ਪ੍ਰੋਸੈਸਿੰਗ ਇੰਡਸਟਰੀਆਂ ਪੰਜਾਬ 'ਚ ਲਾ ਦਿੰਦੇ, ਜੇ ਲਾ ਦਿੰਦੇ ਤੇ ਇੱਥੇ ਦਾ ਨੌਜਵਾਨ ਰੋਜ਼ਗਾਰ ਇੱਥੇ ਹੀ ਮਿਲਦਾ, ਤੇ ਬਾਹਰ ਜਾਣ ਦੀ ਲੋੜ ਕੀ ਆ? ਹੁਣ ਤੁਸੀਂ ਗੁੜਗਾਵਾਂ ਦੇ ਚੱਲ ਜਾਓ, ਗੁੜਗਾਵਾਂ, ਦਿੱਲੀ, ਤੇ ਉੱਥੇ ਰੋਜ਼ਗਾਰ ਹੈਗੇ ਆ, ਉੱਥੇ ਉਹਨਾਂ ਨੇ ਰੋਜ਼ਗਾਰ ਪੈਦਾ ਕੀਤੇ ਆ, ਇੰਡਸਟਰੀ ਬਣਾਈ ਹੈ, ਸੌਫਟਵੇਅਰ I T industry. Bangalore ਚੱਲ ਜਾਓ, ਹੈਦਰਾਬਾਦ ਚੱਲ ਜਾਓ, ਇਲੀਗਲ ਮਾਈਗ੍ਰੇਸ਼ਨ ਨਹੀਂ ਕਰਦੇ। ਉਹ ਕਹਿੰਦੇ ਯਾਰ ਸਾਡੇ ਕੋਲ ਇੱਥੇ ਹੀ ਬੜਾ ਕੰਮ ਹੈਗਾ, ਅਸੀਂ ਕੀ ਕਰਨਾ ਜਾ ਕੇ। ਲੇਕਿਨ ਗੱਲ ਇਹ ਨਾ, ਪੰਜਾਬ ਤਾਂ ਇੱਕ ਡੈੱਡ ਐਂਡ ਹੈਗਾ ਜਿਹਦੇ ਅੱਗੋਂ ਰਸਤਾ ਖਤਮ ਹੋ ਜਾਂਦਾ ਹੈ। ਇੱਥੇ ਅੱਗੋਂ ਚਲੇ ਜਾਓ, ਡੇਰਾ ਬਾਬਾ ਨਾਨਕ ਤੋਂ ਬਾਅਦ ਖਤਮ ਹੈ ਪੰਜਾਬ, ਕਿੰਨਾ ਇੱਥੋਂ ਸੌ ਕਿਲੋਮੀਟਰ ਵੀ ਨਹੀਂ ਹੈਗਾ, ਉਸ ਤੋਂ ਬਾਅਦ ਪੰਜਾਬ ਖਤਮ ਹੈ। ਫਿਰ ਕੀ ਕਰੋਗੇ? ਲਾਹੌਰ ਵੜਨਾ ਜਾ ਕੇ, ਕੰਮ ਕੀ ਕਰਨਾ? ਕੰਮ ਹੈ ਹੀ ਨਹੀਂ ਇੱਥੇ। ਬਾਰਡਰ ਦੀ ਸਾਰੀ ਬੈਲਟ ਡੈੱਡ ਹੋਈ ਪਈ ਹੈ, ਔਰ ਜਿੱਥੇ ਇੰਡਸਟਰੀ ਹੈਗੀ ਹੈ ਉਹ ਇੰਡਸਟਰੀ ਡਰੇਨ ਕਰਦੀ ਪਈ ਹੈ। ਕਾਰਨ ਇਹ ਹੈ, ਹੁਣ ਦੇਖੋ ਦੋ ਸਾਲਾਂ ਤੋਂ ਕਿਸਾਨਾਂ ਦਾ ਧਰਨਾ ਲੱਗਾ, ਰੋਡ ਬੰਦ ਪਈ ਹੈ, ਦਿੱਲੀ ਦਾ ਨੈਸ਼ਨਲ ਹਾਈਵੇ ਬੰਦ ਪਿਆ, ਵਪਾਰ ਜਿਨ੍ਹਾਂ ਦੀਆਂ ਲੋਕਾਂ ਦੀਆਂ ਰੋਜ਼ਮੱਰਾ ਦੀਆਂ ਟਰਾਂਸਪੋਰਟੇਸ਼ਨ ਹੋਣੀ ਆ, ਨਾ ਕੇਂਦਰ ਸਰਕਾਰ ਉਹਨੂੰ ਧਰਨਾ ਚੁਕਾਉਣ 'ਚ ਗੱਲ ਕਰਦੀ ਪਈ, ਨਾ ਪੰਜਾਬ ਸਰਕਾਰ ਕਰਦੀ ਪਈ। ਹੁਣ ਜਿਨ੍ਹਾਂ ਦਾ ਇੱਥੇ ਵਪਾਰ ਰੋਜ਼ ਦਾ ਦਿੱਲੀ ਨਾਲ ਹੈ, ਉਹ ਆਪਣੀ ਇੰਡਸਟਰੀ ਸ਼ਿਫਟ ਹੀ ਕਰਨਗੇ ਵਿਚਾਰੇ, ਉਹ ਕੀ ਕਰਨਗੇ? ਦੋ ਸਾਲ ਹੋ ਗਏ। ਇਸ ਕਰਕੇ ਯਾਰ ਇਹ ਪੰਜਾਬ ਨਾ ਇੱਕ ਸੂਬਾ ਜਿਹੜਾ ਇਹ ਬਿਲਕੁਲ ਸੁਲਗਦਾ ਪਿਆ ਇਸ ਟਾਈਮ ਖੜ੍ਹਾ ਵਾ, ਔਰ ਇਹਦੀ ਬਾਂਹ ਫੜਨ ਨੂੰ ਕੋਈ ਤਿਆਰ ਨਹੀਂ ਹੈਗਾ, ਔਰ ਹਾਲਾਤ ਜਿਹੜੇ ਆ ਨਾ ਉਹ ਖਰਾਬ ਨੇ। ਇਹੀ ਕਾਰਨ ਹੈਗਾ ਕਿ ਪੰਜਾਬ ਤੋਂ ਮਾਈਗ੍ਰੇਸ਼ਨ ਬਹੁਤ ਜ਼ਿਆਦਾ, ਲੇਕਿਨ ਪੰਜਾਬ ਤੋਂ ਹੈਗੀ ਹੈਗੀ ਨਾਲ ਗੁਜਰਾਤ ਤੋਂ ਵੀ ਉਨੀ, ਮੈਨੂੰ ਲੱਗਦਾ ਗੁਜਰਾਤ ਦੀ ਵੀ ਬਰਾਬਰ ਹੀ ਹੈ।
ਡਾਕਟਰ ਸਾਹਿਬ, ਅੰਤ ਦੇ ਵਿੱਚ ਇੱਕ ਮੈਨੂੰ ਸਵਾਲ ਦਾ ਜਵਾਬ ਜ਼ਰੂਰ ਦਿਓ ਕਿ ਇਹਦਾ ਟੈਕਨੀਕਲ ਐਸਪੈਕਟ ਕੀ ਹੈਗਾ ਕਿ ਜਹਾਜ਼ ਇਹ ਪੰਜਾਬ ਤੋਂ ਇਲਾਵਾ ਦਿੱਲੀ ਵਿੱਚ ਹੀ ਉਤਰਨਾ ਚਾਹੀਦਾ ਸੀ? ਦਿੱਲੀ ਰਾਜਧਾਨੀ ਆ ਔਰ ਉੱਥੇ ਦਾ ਐਡਾ ਵਧੀਆ ਅੰਤਰਰਾਸ਼ਟਰੀ ਹਵਾਈ ਅੱਡਾ ਹੈਗਾ, ਟੈਕਨੀਕਲੀ ਕੀ ਹੋਣਾ ਚਾਹੀਦਾ ਸੀ?
ਦੇਖੋ, ਟੈਕਨੀਕਲੀ ਤਾਂ ਇਹ ਹੋਣਾ ਚਾਹੀਦਾ ਸੀ ਕਿ ਇਹ ਦਿੱਲੀ ਏਅਰਪੋਰਟ 'ਤੇ ਹੀ, ਜਿਹੜਾ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ, ਉੱਥੇ ਉਤਰਨਾ ਚਾਹੀਦਾ ਸੀ। ਲੇਕਿਨ ਉਹਦੇ ਦੋ ਕਾਰਨ ਜਿਹੜੇ ਮੈਂ ਸਮਝਦਾ, ਜਿਹੜੇ ਮੁੱਖ ਤੌਰ 'ਤੇ ਹੁਣ ਆਪਾਂ ਕਨਕਲੂਡ ਕਰ ਰਹੇ ਹਾਂ। ਇੱਕ ਤਾਂ ਇਹ ਹੈਗਾ ਕਿ ਦਿੱਲੀ ਇੱਕ ਹੱਬ ਹੈ ਇੰਟਰਨੈਸ਼ਨਲ ਮੀਡੀਆ ਦਾ, ਇੰਟਰਨੈਸ਼ਨਲ ਨਿਊਜ਼ ਏਜੰਸੀਆਂ ਦਾ, because ਉਹ ਹਿੰਦੁਸਤਾਨ ਦੀ ਰਾਜਧਾਨੀ ਹੈ।
ਉਹ ਫਿਰ ਬੱਚਿਆਂ ਨੇ ਜਦੋਂ ਬਾਹਰ ਆਉਣਾ ਸੀ, ਹਾ ਲਾ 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 ਲਾ, ਕਈ ਚੀਜ਼ਾਂ ਮੱਚ ਜਾਣੀਆਂ ਸੀਗੀਆਂ, ਰੌਲਾ ਪੈ ਜਾਣਾ ਸੀ ਬਹੁਤ ਜ਼ਿਆਦਾ, ਕਈਆਂ ਨੇ ਖੁੱਲ੍ਹ ਕੇ ਬੋਲਣਾ ਸੀ, ਤਾਂ ਇੱਕ ਤਸਵੀਰ ਖੁੱਲ੍ਹ ਕੇ ਸਾਹਮਣੇ ਆਉਣੀ ਸੀ ਕਿ ਅਸੀਂ ਕਿਵੇਂ ਛੇ ਛੇ ਮਹੀਨੇ, ਪੰਜ ਪੰਜ ਮਹੀਨੇ ਜੰਗਲਾਂ ਦੇ ਵਿੱਚੋਂ, ਬੇ ਕਿਸ਼ਤੀਆਂ ਦੇ ਵਿੱਚੋਂ, ਬੋਟ ਦੇ ਵਿੱਚੋਂ ਪੰਤਾਲੀ ਕਿਲੋਮੀਟਰ ਪੈਦਲ ਚੱਲਿਆ ਇੱਕ ਬੰਦਾ। ਮੈਂ ਅੱਜ ਸੁਣ ਰਿਹਾ ਸੀ, ਪੰਤਾਲੀ ਕਿਲੋਮੀਟਰ, ਮੂੰਹ ਨਾਲ ਕਹਿਣਾ ਸੌਖਾ, ਪੈਦਲ ਚੱਲਿਆ ਤੇ ਉੱਥੇ ਪਹੁੰਚਿਆ। ਤੇ ਜੇ ਇਹ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਤੇ ਕਿੰਨੀ ਆਪਣੀ ਜਿਹੜਾ ਵਾ ਲੋਕਾਂ ਦੇ ਮਨਾਂ ਦੇ ਵਿੱਚ ਉੱਠਣਾ ਸੀਗਾ, ਸਾਰੀਆਂ ਗੱਲਾਂ ਨਿਕਲਣੀਆਂ ਸੀਗੀਆਂ। ਹੁਣ ਉਹਨਾਂ ਨੇ ਇੱਕ ਅੰਮ੍ਰਿਤਸਰ ਭੇਜ ਦਿੱਤਾ ਇਸ ਗੱਲ ਨੂੰ ਬਈ ਉਹ ਜਿਹੜਾ ਇੱਕ ਬਹੁਤ ਵੱਡਾ ਮੀਡੀਆ ਦਾ ਤਬਕਾ ਉਹਨੂੰ ਕਵਰ ਨਾ ਕਰ ਸਕੇ। ਪਹਿਲੀ ਗੱਲ ਤਾਂ ਇਹ ਹੋ ਗਈ। ਦੂਸਰੀ ਗੱਲ ਇਹ ਹੋ ਗਈ ਕਿ ਪੰਜਾਬ ਬਾਰੇ ਜਿਹੜਾ ਨੈਰੇਟਿਵ ਸੈੱਟ ਕੀਤਾ ਗਿਆ ਕਿ ਇਹ ਤਾਂ ਹੈ ਹੀ ਸਾਰੇ ਇੱਥੋਂ ਦੇ ਆ, ਉਹ ਇੱਕ ਨੈਰੇਟਿਵ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਵੇਂ ਸਾਰੀਆਂ ਪਾਰਟੀਆਂ ਦੋਸ਼ ਵੀ ਲਾ ਰਹੀਆਂ। ਲੇਕਿਨ ਇਹਦੇ ਉੱਤੇ ਵੀ ਮੈਂ ਕਹਿੰਦਾ ਕੇਂਦਰ ਸਰਕਾਰ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ, ਕਿਉਂਕਿ ਪਹਿਲੀ ਵਾਰ ਅਮਰੀਕਾ ਦੀ ਫਲਾਈਟ ਉਤਰੀ ਹੈ। ਜੇ ਅਮਰੀਕਾ ਦੀਆਂ ਫਲਾਈਟਸ ਉਤਰਦੀਆਂ, ਮੰਨ ਲਓ ਜੇ ਟਰੰਪ ਆਉਂਦੇ ਵੀ ਹੈ ਤੇ ਅਹਿਮਦਾਬਾਦ ਹੀ ਆਏ, ਜਦੋਂ ਨਮਸਤੇ ਟਰੰਪ ਪ੍ਰੋਗਰਾਮ ਹੋਇਆ, ਪੰਜਾਬ 'ਚ ਤਾਂ ਨਹੀਂ ਆਏ ਉਹ। ਤੇ ਇਸ ਕਰਕੇ ਅਸੀਂ ਤਾਂ ਫਲਾਈਟ ਸਗੋਂ ਕਹਿੰਦੇ ਹਾਂ ਅਮਰੀਕਾ ਦੀਆਂ ਫਲਾਈਟ ਸ਼ੁਰੂ ਕਰ ਦਿਓ, ਇੱਥੋਂ ਬਹੁਤ ਬੰਦੇ ਅਮਰੀਕਾ ਆਉਂਦੇ ਜਾਂਦੇ ਨੇ ਲੀਗਲ ਵੇ ਨਾਲ, ਲੇਕਿਨ ਫਲਾਈਟਸ ਤਾਂ ਅੱਗੇ ਨਹੀਂ ਸ਼ੁਰੂ ਹੋ ਰਹੀਆਂ। ਇਹ ਇਹ ਜਿਹੜੀ ਫਲਾਈਟ ਹੈਗੀ ਆ ਅਚਨਚੇਤ ਉਤਾਰੀ ਗਈ ਹੈ, ਔਰ ਇਹੀ ਜਿਹੜਾ ਪੰਜਾਬ ਦੇ ਸੀਨੇ ਦੇ ਉੱਤੇ ਦਰਦ ਹੋ ਰਿਹਾ ਬਈ ਇਹ ਸਾਰੀ ਜਿਹੜੀ ਹੈ ਤਸ਼ੱਦਦ ਦੀ ਕਹਾਣੀ ਪੰਜਾਬ ਦੇ ਸਿਰ ਮੜ੍ਹਨ ਦੀ ਕੋਸ਼ਿਸ਼ ਕੀਤੀ ਗਈ ਹੈ।
ਫਿਲਹਾਲ ਇਹ ਸਿਚੁਏਸ਼ਨ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।